ਗੁਰਦਾਸਪੁਰ ਪੁਲਿਸ ਵੱਲੋਂ ਇਰਾਦਾ ਕਤਲ ਅਤੇ ਲੁੱਟਾਂ ਖੋਹਾਂ ਵਿੱਚ ਲੁੜੀਂਦਾ ਦੋਸ਼ੀ ਕਾਬੂ ਕੀਤੇ ਗਏ। ਇਸ ਸੰਬੰਧੀ ਅੱਜ ਐਸਪੀ ਬਲਵਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਸਠਿਆਲੀ ਪੁਲ ਨੇੜੇ ਪੰਜਾਬ ਇਲੈਕਟ੍ਰੋ ਵਰਲਡ ਦੇ ਸ਼ੋਰੂਮ ਦੇ ਮਾਲਕ ਨੂੰ ਗੋਲੀ ਚਲਾ ਕੇ ਜ਼ਖਮੀ ਕਰਨ ਵਾਲੇ ਇੱਕ ਦੋਸ਼ੀ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਗੋਲੀ ਚਲਾਉਣ ਵਾਲੇ ਦੋ ਨੌਜਵਾਨਾਂ ਦੀ ਪਛਾਣ ਸਾਹਿਬ ਸਿੰਘ ਪੁੱਤਰ ਸਰਵਨ ਸਿੰਘ ਵਾਸੀ ਬੁੱਟਰ ਕਲਾਂ ਅਤੇ ਬਲਦੇਵ ਸਿੰਘ ਵਾਸੀ ਨਸੀਰਪੁਰ ਵਜੋਂ ਕੀਤੀ ਗਈ ਹੈ।
ਇਹ ਚੋਂ ਸਾਡੀ ਇੱਕ ਮੇਨ ਗੱਲ ਸੁਣ, ਧਾਰੀ ਆ ਭੈਣੀ ਨੇ ਸਾਰਨਾ ਜੀ ਆਪਣੇ ਨਾਲ, ਵੇਖ ਲਓ ਜੀ। ਪਤਾ ਕੀ ਯਾਰ, ਸੱਤ ਵਜੇ ਤੱਕ ਡਿਊਟੀ ਕੋਈ ਜ਼ਿਆਦਾ ਨਹੀਂ ਹੈਗੀ। ਦਿਨੇ ਦਿਨੇ ਪ੍ਰੋਗਰਾਮ ਮੁੱਕ ਜਾਣਾ ਕਬੱਡੀ ਦਾ ਤੇ ਲਾਈਟਾਂ ਵੀ ਕੱਲ੍ਹ ਨੂੰ। ਹੁਣ ਮੈਂ ਟਾਈਮ ਦਿੱਤਾ ਇਹਨਾਂ, ਪੁੱਛੋ ਕਿੰਨੇ ਵਜੇ ਪਹੁੰਚੇ। ਪਤਾ ਕੀ ਯਾਰ, ਬੰਦਿਆਂ ਨੂੰ ਜਾ ਜਾ ਕੇ ਮੈਂ ਤਾਂ ਕਰਕੇ ਪ੍ਰੈਸ ਕਾਨਫਰੰਸ ਕਰਤਾ।
ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ, ਉਹਨਾਂ ਵੱਲੋਂ ਭੈੜੇ ਪੁਰਸ਼ਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਸ਼੍ਰੀ ਅਦਿੱਤਿਆ ਆਈਪੀਐਸ ਐਸਐਸਪੀ ਗੁਰਦਾਸਪੁਰ, ਉਹਨਾਂ ਦੀ ਅਗਵਾਈ ਦੇ ਵਿੱਚ ਡੀਐਸਪੀ ਰੂਰਲ ਕੁਲਵੰਤ ਸਿੰਘ ਮਾਨ ਔਰ ਐਸਐਚਓ ਕਾਹਨੂੰਵਾਨ ਕੁਲਵਿੰਦਰ ਸਿੰਘ, ਇਹਨਾਂ ਦੀ ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕਨਸਾਈਨਮੈਂਟ ਜਿਹੜੀ ਹੈਗੀ ਹੈ, ਇਹਦੇ ਵਿੱਚ ਮਿਤੀ ਸਤਾਰਾਂ ਤਿੰਨ ਪੱਚੀ ਨੂੰ ਸਠਿਆਲੀ ਪੁਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੇ ਸ਼ੋਰੂਮ ਦੀ ਦੁਕਾਨ ਸੀ, ਉੱਥੇ ਕੁਛ ਦੋ ਨੌਜਵਾਨਾਂ ਨੇ ਸ਼ੋਰੂਮ ਤੇ ਫਾਇਰ ਕਰਕੇ ਉੱਥੋਂ ਕੋਈ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੇ ਉਸੇ ਸੰਬੰਧੀ ਮੁਕੱਦਮਾ ਜਿਹੜਾ ਹੈਗਾ, ਮਿ- ਮੁਕੱਦਮਾ ਨੰਬਰ ਪੰਦਰਾਂ ਮਿਤੀ ਅਠਾਰਾਂ ਤਿੰਨ ਦੋ ਹਜ਼ਾਰ ਪੱਚੀ, ਇੱਕ ਸੌ ਨੌਂ ਬੀਐਨਐਸ, ਤਿੰਨ ਸੌ ਤੇਤੀ, ਪੱਚੀ ਆਰਮਜ਼ ਐਕਟ ਤਹਿਤ ਮੁਕੱਦਮਾ ਦਰਜ ਕਰ ਲਿਆ ਸੀ। ਤੇ ਮਿਤੀ ਅਠਾਰਾਂ ਤਿੰਨ ਚੌਵੀ ਨੂੰ ਡੀਐਸਪੀ ਕੁਲਵੰਤ ਸਿੰਘ, ਐਸਐਚਓ ਕਾਹਨੂੰਵਾਨ, ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਜਿਹੜੇ ਮੁਕੱਦਮੇ ਦਾ ਸਾਹਿਬ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਬੁੱਟਰ ਕਲਾਂ, ਇਹਨੂੰ ਅਰੈਸਟ ਕੀਤਾ ਸੀ। ਤੇ ਇਹਦੇ ਅਰੈਸਟ ਕਰਕੇ ਇਹਦੇ ਕੋਲ ਅ, ਇੱਕ ਆਪਣਾ ਵੈਪਨ ਜਿਹੜਾ ਹੈਗਾ ਬੱਤੀ ਬੋਰ ਪਿਸਟਲ ਤੇ ਸਮੇਤ ਮੈਗਜ਼ੀਨ ਤੇ ਇੱਕ ਖਿਡੌਣਾ ਪਿਸਤੌਲ ਜਿਹੜਾ ਹੈਗਾ ਇਹਨਾਂ ਤੋਂ ਬਰਾਮਦ ਕੀਤਾ ਗਿਆ ਸੀ। ਸੋ ਇਹਦੇ ਵਿੱਚ ਇਹਦੇ ਵਿੱਚ ਹੋਰ ਕੋਸ਼ਿਸ਼ ਕਰਨ ਤੇ ਇਹਨਾਂ ਨੇ ਮਜ਼ੀਦ ਜਿਹੜੀ ਹੈਗੀ ਹੈ ਕੁਝ ਵਾਰਦਾਤਾਂ ਹੋਰ ਮੰਨੇ ਨੇ। ਇੱਕ ਇੱਕ ਥਾਣਾ ਘੁਮਾਣ ਦੇ ਵਿੱਚ ਹੈਗੀ ਹੈ ਫਰੈਂਡਸ ਪੈਟਰੋਲ ਪੰਪ ਹੈਗਾ, ਉੱਥੋਂ ਚੌਦਾਂ ਹਜ਼ਾਰ ਚਾਰ ਸੌ ਰੁਪਏ ਇਹਨਾਂ ਨੇ ਅ, ਖੋਹ ਕੀਤੀ ਸੀ।
ਤੇ ਹਰਕ੍ਰਿਸ਼ਨ ਪੈਟਰੋਲ ਪੰਪ ਸਠਿਆਲੀ ਤੋਂ ਛੱਤੀ ਸੌ ਰੁਪਏ, ਇੱਕ ਮੋਬਾਈਲ ਫੋਨ। ਅ- ਇਸ ਤੋਂ ਇਲਾਵਾ ਕਸਬਾ ਮਹਿਤਾ ਵਿਖੇ ਇੱਕ ਇਹਨਾਂ ਨੇ ਇੱਕ ਆਦਮੀ ਦੇ ਦਾਤਰ ਮਾਰ ਕੇ ਬੈਗ ਖੋਹਿਆ ਸੀ, ਉਹਦੇ ਵਿੱਚੋਂ ਬਾਰਾਂ ਹਜ਼ਾਰ ਰੁਪਏ, ਇੱਕ ਪਿਸਟਲ ਬੱਤੀ ਬੋਰ, ਦੋ ਮੈਗਜ਼ੀਨ, ਬਾਰਾਂ ਰੌਂਦ ਜਿੰਦਾ, ਇੱਕ ਮੋਬਾਈਲ ਤੇ ਹੋਰ ਕਾਗਜ਼ਾਤ ਮਿਲੇ ਸੀ। ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ ਸੋਲਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਪੈਟਰੋਲ ਪੰਪ ਊਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ। ਉੱਥੇ ਇਹਨਾਂ ਨੇ ਗੋਲੀ ਚਲਾਈ ਸੀ। ਸੋ ਪੈਟਰੋਲ ਪੰਪ ਦੇ ਕਰਿੰਦੇ ਨੂੰ ਗੋਲੀ ਲੱਗੀ ਸੀ, ਜਿਹਦੀ ਬਾਅਦ ਵਿੱਚ ਦੌਰਾਨੇ ਇਲਾਜ ਮੌਤ ਹੋ ਗਈ ਸੀ। ਸੋ ਇਹ ਜਿਹੜੇ ਹੈਗਾ, ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ ਅਰੈਸਟ ਕੀਤਾ। ਇਹਦੇ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਅ, ਬਲਦੇਵ ਸਿੰਘ ਜਿਹੜਾ ਹੈਗਾ, ਅਰੈਸਟ ਕਰਨਾ ਬਾਕੀ ਹੈ। ਸੋ ਫਰਦਰ ਇਹਨਾਂ ਦੀ ਅਸੀਂ ਅ, ਹੋਰ ਤਫਤੀਸ਼ ਕਰ ਰਹੇ ਹਾਂ। ਇਹਨਾਂ ਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਵੀ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਔਰ ਚੋਰੀ ਦੇ ਪਰਚੇ ਵੀ ਦਰਜ ਨੇ ਇਹਨਾਂ ਖਿਲਾਫ।
ਲਗਾਤਾਰ ਚੋਰੀ ਦੀਆਂ ਅ, ਵਾਰਦਾਤਾਂ ਹੋ ਰਹੀਆਂ ਸੀ, ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹੜੀਆਂ ਪੈਟਰੋਲ ਪੰਪਾਂ ਤੇ, ਉਹ ਸਾਰੀਆਂ ਸੁਲਝਾਈਆਂ ਗਈਆਂ?
ਹਾਂ, ਬਿਲਕੁਲ। ਇਸ ਤੋਂ ਇਲਾਵਾ ਕਾਫੀ ਜਿਹੜੀ ਕਾਫੀ ਸੁਲਝਾਈਆਂ ਨੇ। ਇੱਕ ਜਿਵੇਂ ਜਿਵੇਂ ਬਟਾਲੀ ਏਰੀਏ 'ਚ ਜਿਵੇਂ ਪੰਪ ਤੇ ਵਾਰਦਾਤ ਹੋਈ ਸੀ, ਬਣੇ ਪੰਪ ਤੇ ਕਰਿੰਦਾ ਜਿਹੜਾ ਮਾਰਿਆ ਸੀ, ਸੋ ਪੰਪ ਦੀ ਵਾਰਦਾਤ ਹੈ। ਕੋਈ ਹੋਰ ਜਿਹੜੇ ਹੈਗੇ ਆ ਅ, ਘੁਮਾਣ ਅ, ਦੂਜਾ ਤੁਹਾਡਾ ਹੈਗਾ petrol pump, friend petrol pump ਹੈ, ਉੱਥੇ ਹੋਈ ਸੀ ਵਾਰਦਾਤ। ਮਤਲਬ ਬਟਾਲੇ ਜ਼ਿਲ੍ਹੇ ਦੀਆਂ ਵਾਰਦਾਤਾਂ ਵੀ ਟ੍ਰੇਸ ਆਊਟ ਹੋਈਆਂ ਨੇ।
ਦੋਨੋਂ ਅਰੈਸਟ ਹੋ ਗਏ?
ਅ, ਨਹੀਂ, ਇੱਕ ਬੰਦਾ ਅਰੈਸਟ ਹੋਇਆ, ਇੱਕ ਅਰੈਸਟ ਕਰਨਾ ਬਾਕੀ ਹੈ।
ਮੇਨ ਅਕਿਊਜ਼ਡ
ਕਿਹੜਾ ਰਹਿ ਗਿਆ?
ਇਹ ਰਹਿ ਗਿਆ ਇਹਦੇ ਵਿੱਚ ਬਲਦੇਵ ਸਿੰਘ।
ਬਲਦੇਵ ਸਿੰਘ।
ਉਹ ਕਿੱਥੋਂ ਦਾ ਰਹਿਣ ਵਾਲਾ?
ਬਲਦੇਵ ਸਿੰਘ ਹੈਗਾ ਬਟਾਲੇ 'ਚ ਪਿੰਡ ਨਸੀਰਪੁਰ ਹੈ।
ਰਹਿਣ ਵਾਲਾ ਬਟਾਲੇ ਚ ਪਿੰਡ ਪੈਂਦਾ ਨਸੀਰ।
ਹਾਂਜੀ।